ਪਿੰਡ ਪਜਾਵਾ ਤੋਂ ਜੋ ਵੀਰ ਸਾਢੇ ਸੱਤ ਵਜੇ ਤੋਂ ਅਟਕਿਆ ਹੋਇਆ ਹੈ, ਆਰਮੀ, ਇੰਡੀਅਨ ਆਰਮੀ ਪਹੁੰਚ ਚੁੱਕੀ ਹੈ। ਸੋ ਹੋਰ ਵੀਰ ਆ ਗਏ ਆਰਮੀ ਵਾਲੇ। ਤਕਰੀਬਨ ਇੱਕ ਵੀਰ ਉੱਪਰ ਬਸ ਚੰਦ ਹੀ ਮਿੰਟਾਂ ਵਿੱਚ ਜੋ ਆਰਮੀ ਵਾਲਾ ਵੀਰ ਉਹਨਾਂ ਦੇ ਕੋਲ ਪਹੁੰਚ ਗਿਆ। ਗੁਰੂ ਸਾਹਿਬ ਕਿਰਪਾ ਕਰਦੇ ਹਨ, ਕੋਈ ਪੰਦਰਾਂ ਮਿੰਟ ਤੱਕ ਪੰਜ ਪੰਜ ਸੱਤ ਫੁੱਟ ਉਚਾਈ ਤੇ ਉਸ ਵੀਰ ਕੋਲ ਜਾਣ ਲਈ ਰਹਿ ਗਏ। ਇੰਡੀਅਨ ਆਰਮੀ ਕਾਫੀ ਵੀਰ ਆਏ ਨੇ, ਆਪਣਾ ਜਾਲ ਵਿਛਾਇਆ ਇੰਡੀਅਨ ਆਰਮੀ ਨੇ। ਸੋ ਇਹ ਕ੍ਰੇਨ ਵੀ ਪ੍ਰਸ਼ਾਸਨ ਵੱਲੋਂ ਲਿਆਂਦੀ ਗਈ ਹੈ, ਜੋ ਕ੍ਰੇਨ ਮੁੜ ਨਹੀਂ ਰਹੀ, ਕਈ ਮਕਾਨ ਵੀ ਢਾਏ ਗਏ। ਸੋ ਇਹ Abohar ਦਾ ਪ੍ਰਸ਼ਾਸਨ, ਇੰਡੀਅਨ ਆਰਮੀ ਨੇ ਆ ਕੇ ਮੋਰਚਾ ਸੰਭਾਲਿਆ ਪਿੰਡ ਗਿੱਦੜਾਂ ਵਾਲੀ, ਜੋ ਗੰਗਾਨਗਰ ਦੇ ਨੇੜੇ ਹੈ। ਸੋ ਇਹ ਨਾਲ ਇੰਡੀਅਨ ਆਰਮੀ ਦਾ ਡਰੋਨ ਵੀ ਚੱਲ ਰਿਹਾ, ਰੈਸਕਿਊ ਕਰਨ ਲਈ ਇੰਡੀਅਨ ਆਰਮੀ ਦਾ ਡਰੋਨ ਵੀ ਚੱਲ ਰਿਹਾ। ਤਕਰੀਬਨ ਇੱਕ ਜਾਲੀ ਹੋਰ ਲੱਗਣੀ ਹੈ, ਉਸ ਤੋਂ ਬਾਅਦ ਇਸ ਵੀਰ ਨੂੰ ਜੋ ਕਿ ਤਕਰੀਬਨ ਪੰਜ ਘੰਟਿਆਂ ਤੋਂ ਉੱਪਰ ਹੈ, ਉਹ ਹੀ ਜਾਪ ਕਰ ਰਿਹਾ ਹੈ, ਉਸ ਨੂੰ ਰੈਸਕਿਊ ਕੀਤਾ ਜਾਏਗਾ ਇੰਡੀਅਨ ਆਰਮੀ ਤੇ ਸੰਗਤਾਂ ਦੇ ਸਹਿਯੋਗ ਨਾਲ।
ਹਾਂਜੀ, ਅਸੀਂ ਇੱਧਰ Abohar ਇੱਥੇ ਆ ਰਹੇ ਆ ਤੇ ਉਹ ਮਤਲਬ ਕੋਈ ਇੰਤਜ਼ਾਮ ਕਰ ਦੇਵੇ ਨਾ, ਮਤਲਬ ਇਹ।
ਪਿੰਡ ਗਿੱਦੜਾਂ ਵਾਲੇ ਦੀ ਵੀਰ ਜੀ ਇਹ ਵੀਡੀਓ ਹੈ, ਜਿੱਥੇ ਅੱਜ ਨਿਸ਼ਾਨ ਸਾਹਿਬ ਦਾ ਚੋਲਾ ਚੜ੍ਹਾਉਂਦੇ ਸਮੇਂ ਤਾਰ ਟੁੱਟਣ ਤੇ ਇੱਕ ਵੀਰ ਉੱਤੇ ਅਟਕ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ ਸੀ ਇੱਕ ਵੀਰ ਵੀਹ ਸਾਲ ਦਾ, ਜੋ ਗਿੱਦੜਾਂ ਵਾਲੀ ਪਿੰਡ ਨਿਸ਼ਾਨ ਸਾਹਿਬ ਦੀ ਆਪ ਸੰਗਤ ਨੂੰ ਬੇਨਤੀ ਹੈ ਕਿ ਅਰਦਾਸ ਕਰੋ ਬਈ ਪਿੰਡ ਵਾਲੇ ਵੀ ਵੀਰ ਔਰ ਵੱਖ-ਵੱਖ ਟੀਮਾਂ ਇੱਥੇ ਪਹੁੰਚੀਆਂ ਨੇ, ਸਾਰਿਆਂ ਤੇ ਗੁਰੂ ਸਾਹਿਬ ਜੀ ਕਿਰਪਾ ਕਰਨ।
ਸੋ ਸੰਗਤ ਸਾਰੀ ਇਕੱਤਰ ਹੈ। ਨੱਬੇ ਫੁੱਟ ਤੇ ਨਿਸ਼ਾਨ ਸਾਹਿਬ ਹੈ
ਨੱਬੇ ਫੁੱਟ ਤੇ ਇਹ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ ਸੀ ਵੀਰ ਭਾਈ ਕਨ੍ਹਈਆ ਸੇਵਾ ਸਾਡੀ, ਹੋਰ ਸਾਰੇ ਵੀਰ ਸੰਸਥਾਵਾਂ, ਗੁਰਦੁਆਰੇ ਪ੍ਰਬੰਧਕ ਕਮੇਟੀਆਂ ਇੱਥੇ ਪਹੁੰਚ ਰਹੀਆਂ।
ਗੁਰੂ ਸਾਹਿਬ ਹੈ। ਬਾਕੀ ਉੱਪਰ ਜੋ ਸੇਵਾਦਾਰ ਚੜ੍ਹਿਆ ਹੈ ਉਹ ਚੜ੍ਹਦੀ ਕਲਾ 'ਚ ਹੈ।
ਅਰਦਾਸ ਕਰੋ ਸਾਰੇ ਕਿ ਇਹ ਵੀਰ ਨੂੰ ਥੱਲੇ।
ਅੱਜ ਆਪਣੀ ਬਹੁਤ ਹੀ ਵੱਡੀ ਪਰਖ ਦੀ ਘੜੀ ਸੀ, ਜਿਹਦੇ ਆਪਾਂ ਨੂੰ ਸਫਲਤਾ ਪ੍ਰਾਪਤ ਹੋਈ ਹੈ।
ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਏ ਸੋ ਨਿਹਾਲ ਅਕਾਲ। ਚਲੋ ਚਲੋ, ਲੈ ਚਲੋ। ਆਜਾ ਆਜਾ ਬਜੋਤ, ਕੋਈ ਨਹੀਂ, ਕੋਈ ਨਹੀਂ। ਵਾਹਿਗੁਰੂ ਜੀ ਕੀ ਫਤਿਹ।
ਇਹਦਾ ਚੈੱਕਅਪ ਕਰਨ ਲਈ ਹੁਣ ਹਸਪੀਟਲ ਜਾਇਆ ਜਾਏਗਾ। ਸਾਰੀਆਂ ਮਾਤਾਵਾਂ ਭੈਣਾਂ ਖੁਸ਼ ਨੇ। ਬਸ ਬਸ। ਉਹਦੇ ਬੱਚੇ ਦੇ ਚੈੱਕਅਪ ਲਈ ਹਸਪੀਟਲ ਜਾਇਆ ਜਾ ਰਿਹਾ। ਬੱਚੇ ਨੂੰ ਸਹੀ ਸਲਾਮਤ।
ਖੁੱਲ੍ਹ ਜਾਂਦਾ ਨਾ ਜਾਂਦਾ। ਆ ਫਾਦਰ ਨੂੰ ਲੈ ਜਾਓ ਜੀ। ਜਾਣ ਤੋਂ ਜਾਣ ਤੋਂ ਸਰ। ਉਹ ਪਿਓ ਗਿਆ, ਪਿਓ ਗਿਆ, ਕੋਈ ਨਹੀਂ, ਕੋਈ ਨਹੀਂ, ਚੜ੍ਹਦੀ ਕਲਾ ਸਿੰਘ, ਕੋਈ ਚੱਕਰ ਨਹੀਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਸਿੰਘ। ਭਰਾਵੋ, ਧੰਨਵਾਦ।
ਇਹ ਮੁੰਡੇ ਨੂੰ ਸੁਰੱਖਿਅਤ ਆਰਮੀ ਤੇ ਹੋਰ ਸਮਾਜ ਸੇਵੀ ਲੋਕਾਂ ਵੱਲੋਂ ਜਿਹੜਾ ਸੁਰੱਖਿਅਤ ਅ, ਥੱਲੇ ਉਤਾਰਿਆ ਗਿਆ ਸੀ ਤੇ ਹੁਣ ਉਹਨੂੰ ਸਿਵਲ ਹਸਪਤਾਲ Abohar ਦੇ ਵਿੱਚ ਜਿਹੜਾ ਉਹ ਦਾਖਲ ਕਰਵਾਇਆ ਗਿਆ। ਉਹਦੇ ਦੋਸਤੋ, ਇਹ ਮੁੰਡਾ ਸੀ ਜਿਹੜਾ ਨੱਬੇ ਫੁੱਟ ਉੱਤੇ ਜਿਹੜਾ ਉਹ ਕੁੰਡੀ ਟੁੱਟਣ ਕਰਕੇ ਅੜ ਗਿਆ ਸੀ।
ਜਿਨ੍ਹਾਂ ਨੇ ਧਰਤੀ ਤੋਂ ਨਹੀਂ ਕਿਹਾ ਮੈਂ ਗੁਰੂ ਪਿਆ।
ਬੜਾ ਖੁਸ਼ ਦਿਖਾਈ ਦੇ ਰਿਹਾ ਹੈ।
ਬੰਦੇ ਦੇ ਹੌਸਲੇ ਜਿਹੜੇ ਪੂਰੇ ਬੁਲੰਦ ਹੈ।
ਬਾਈ, ਕਿਵੇਂ ਹੋਇਆ ਕਿ ਕੰਨੇ ਕੋ
ਕਦੋਂ ਚ- ਕਿ- ਕਿਵੇਂ ਕਿੰਨੇ ਵਜੇ ਕਿ ਚੜੇ ਸੀ ਤੁਸੀਂ? ਅੱਠ ਵਜੇ। ਇਹ ਕਿ ਵੈਸੇ ਤੁਹਾਡੀ ਡਿਊਟੀ ਲੱਗੀ ਸੀ ਜਾਂ ਤੁਸੀਂ ਆਪ ਗਏ ਸੀਗੇ?
ਆਪ
ਆਪ ਗਏ ਸੀਗੇ। ਤੇ ਅੱਗੇ ਵੀ ਕਦੀ ਚ- ਨਿਸ਼ਾਨ ਸਾਹਿਬ ਅੱਗੇ ਨਹੀਂ ਕਦੀ,
ਪਹਿਲੀ ਵਾਰ।
ਪਹਿਲੀ ਵਾਰ
ਪਹਿਲੀ ਵਾਰੀ ਸੀ। ਤੇ ਤਾਰ ਟੁੱਟਣ ਦਾ ਕੋਈ ਕਾਰਨ ਸਮਝ ਆਇਆ?
ਤਾਰ ਨਹੀਂ ਟੁੱਟੀ, ਉਹ ਫਿਰਕੀ ਤੇ ਲੈ ਗਈ।
ਫਿਰ ਕੀ ਲੈ ਗਈ, ਜਿਹਦੇ ਕਰਕੇ ਫਿਰ ਤੁਹਾਨੂੰ ਥੱਲੇ ਲੈਣਾ ਮੁਸ਼ਕਲ ਆ ਗਈ। ਕਿੰਨੇ ਹੀ ਘੰਟਿਆਂ ਬਾਅਦ ਤੁਸੀਂ ਉੱਥੋਂ ਉਤਰੇ ਫਿਰ? ਪੰਜ ਛੇ ਘੰਟੇ ਤਾਂ ਮੇਰੇ ਖਿਆਲ ਨਾਲ ਰਹਿ ਗਏ ਤੁਸੀਂ ਉੱਥੇ। ਅੱਠ ਵਜੇ ਚੜ੍ਹੇ ਸੀਗੇ।
ਤੁਸੀਂ ਉੱਪਰ ਜਦੋਂ ਰਹੇ, ਫਿਰ ਤੁਹਾਡਾ ਹੌਸਲਾ ਬੁਲੰਦ ਰਿਹਾ ਜਾਂ ਕੋਈ ਕੋਈ
ਡਰ
ਮਨ 'ਚ ਡਰ ਸੀ ਕੋਈ?
ਲੋਕਾਂ ਤੇ ਵਿਸ਼ਵਾਸ ਸੀਗਾ ਵੀ ਉਤਾਰ ਲੈਣਗੇ ਸਹੀ?
ਗੁਰੂ ਦਾ ਸਿਮਰਨ ਲਗਾਤਾਰ ਜਾਰੀ ਸੀਗਾ?
ਨਹੀਂ, ਜਦੋਂ ਤੁਸੀਂ ਉੱਤੇ ਲਟਕੇ ਅ, ਥੱਲੇ ਕਿਵੇਂ ਇਨਫੋਰਮੇਸ਼ਨ ਗਈ, ਮਤਲਬ ਵੀ ਤੁਸੀਂ ਲ- ਅੱਛਾ, ਆਵਾਜ਼ ਆ ਰਹੀ ਸੀ, ਆਵਾਜ਼ ਆ ਰਹੀ ਸੀ। ਠੀਕ ਹੈ, ਠੀਕ ਹੈ,
ਨਾਲੋਂ ਨਾਲ ਪਤਾ ਲੱਗ ਗਿਆ ਸੀ ਸੰਗਤ ਨੂੰ ਵੀ ਇਸ ਤਰ੍ਹਾਂ ਦੀ ਦਿੱਕਤ ਹੋਈ ਹੈ।
ਤੁਸੀਂ ਠੀਕ ਹੋ ਬਿਲਕੁਲ?
ਠੀਕ ਹੈ।
ਤੇ ਉੱਪਰ ਕਰਨਾ ਕੀ ਸੀਗਾ ਆਪਾਂ?
ਠੀਕ ਹੈ, ਚਲੋ।
ਚੋਲਾ ਬਦਲਣਾ ਸੀ, ਨਵਾਂ ਚੜਾਉਣਾ ਸੀ।
ਚੋਲਾ ਨਵਾਂ ਚੜਾਉਣਾ ਸੀ।
ਕੀ ਗੱਲ ਹੈ ਹੁਣ ਕਿ- ਕਿੰਨੀ ਦੇਰ ਬਾਅਦ ਉਤਾਰਿਆ ਗਿਆ ਜੀ?
ਇਹ ਕਿੰਨੇ ਵਜੇ ਚੜੇ ਸੀ ਸਵੇਰੇ ਤੇ?
ਸੁਬਾਹ ਅੱਠ ਕੁ ਵਜੇ ਚੜ੍ਹਾਏ ਗਏ ਸੀਗੇ।
ਲੋਗੋ ਥੱਲੇ ਰੱਖੋ।
ਠੀਕ ਹੈ।
ਤੇ ਹੁਣ ਇਸ ਟਾਈਮ ਉਤਾਰੇ ਜੀ। ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਜੀ।
ਦੋ ਮਿੰਟ ਰੁਕ ਜਾ, ਦੋ ਮਿੰਟ ਰੁਕ ਜਾ।
ਇਹ ਕਿੱਥੋਂ ਦਾ ਯੁਵਕ ਜੀ?
ਗਿੱਦੜਾਂ ਵਾਲੀ ਦੇ ਜੀ।
ਉਧਰੋਂ ਹੀ
ਇਹ ਲਮਕੇ ਕਿਵੇਂ ਰਹਿ ਗਏ ਸੀਗੇ?
ਉਹ ਪੁਰਾਣੇ ਫਿਰਕੀ ਟੁੱਟਣ ਕਰਕੇ ਆਣ ਲੱਗੇ ਸੀ, ਤਾਰ ਥੱਲੇ ਡਿੱਗ ਪਈ ਸੀ, ਇਸ ਕਰਕੇ ਜੀ।
ਉਧਰੋਂ ਹੀ ਦੇ ਦੇ, ਉਧਰੋਂ ਹੀ।
ਹੁਣ
ਠੀਕ ਹੈ।
ਆ ਰਿਹਾ,
ਬਿਲਕੁਲ ਸਹੀ ਹੈ ਸਾਰੇ ਚੰਗਾ।
ਹੁਣ ਸਹੀ ਹੈ ਜੀ।
ਆ ਰਿਹਾ।
ਪੂਰੀ ਚੜ੍ਹਦੀ ਕਲਾ 'ਚ ਹੈ।
ਹਾਂਜੀ ਜੀ, ਸਿੰਘ ਚੜ੍ਹਦੀ ਕਲਾ 'ਚ ਬਹੁਤ ਹੈ ਜੀ।
ਹਾਂ, ਪਾ ਦੇਣਾ, ਪਾ ਦੇਣਾ ਮੈਂ।
ਠੀਕ, ਬਿਲਕੁਲ।
ਇਹ ਸੀ ਉਹਨਾਂ ਦੇ ਨਾਲ ਸਾਥੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਗੁਰੂ ਘਰ ਵਿੱਚ ਨਿਸ਼ਾਨ ਸਾਹਿਬ ਦਾ ਚੋਲਾ ਚੜਾਉਣ ਦੀ ਸੇਵਾ ਕਰਨ ਵਾਸਤੇ ਇੱਕ ਸਿੰਘ ਨਿਸ਼ਾਨ ਸਾਹਿਬ ਉੱਪਰ ਚੜਿਆ ਸੀ ਜੀ। ਜਿਹੜੇ ਨਿਸ਼ਾਨ ਸਾਹਿਬ ਦੇ ਜਦੋਂ ਉੱਪਰ ਗਿਆ ਜੀ, ਉੱਪਰ ਪੌਣੀ ਚੋਂ ਤਾਰ ਉਤਰ ਗਈ ਜੀ, ਜਿਸ ਕਾਰਨ ਉਹ ਸਿੰਘ ਉੱਪਰ ਅੜਿਆ ਹੋਇਆ ਹੈ ਜੀ। ਪਿੰਡ ਦੀ ਸਾਧ ਸੰਗਤ ਸਾਰੀ ਮਿਲ ਕੇ ਉਹਨੂੰ ਉਤਾਰਨ ਦੀ ਕੋਸ਼ਿਸ਼ ਕਰ ਰਹੀ ਹੈ ਜੀ। ਵਾਹਿਗੁਰੂ ਕਿਰਪਾ ਕਰਨਗੇ, ਸਿੰਘ ਜਲਦੀ ਤੋਂ ਜਲਦੀ ਸਹੀ ਸਲਾਮਤ ਥੱਲੇ ਉਤਰ ਆਊਗਾ ਜੀ। ਆਰਜੀ ਪੈੜਾ ਬਣਾ ਕੇ ਉੱਪਰ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ। ਜਲਦੀ ਹੀ ਕਾਮਯਾਬ ਹੋ ਜਾਵਾਂਗੇ ਉਸ ਵਾਹਿਗੁਰੂ ਦੀ ਕਿਰਪਾ ਸਦਕਾ ਜੀ।
ਬਾਕੀ ਪਿੰਡ ਵਾਸੀ ਆਪਣੇ ਤੌਰ ਤੇ ਆਰਜੀ ਪੈੜ ਬਣਾ ਕੇ ਉਹਨੂੰ ਬੱਚੇ ਨੂੰ ਲਾਹੁਣ ਦੀ ਕੋਸ਼ਿਸ਼ ਕਰ ਰਹੇ ਆ। ਗੰਗਾ ਨਗਰ ਤੋਂ ਇੱਕ ਹੈਡਰਾ ਮੰਗਾਇਆ, ਉਹ ਰਸਤੇ 'ਚ ਆ ਰਿਹਾ।
ਕਿੰਨੇ ਘੰਟੇ ਹੋ ਗਏ ਲਗਭਗ ਜੀ?
ਇਹ ਲਗਭਗ ਜੀ ਇਹਨੂੰ ਹੁਣ ਟਾਈਮ ਹੋਇਆ ਜੀ ਤਿੰਨ ਸਵਾ ਤਿੰਨ ਘੰਟਿਆਂ ਦੇ ਕਰੀਬ ਹੋ ਚੁੱਕਿਆ, ਬੱਚਾ ਉੱਪਰ ਅਟਕਿਆ ਹੋਇਆ।
ਲਗਭਗ ਜੀ ਤਿੰਨ ਘੰਟੇ ਹੋ ਚੁੱਕੇ ਨੇ ਜੀ। Abohar ਤੋਂ ਭਾਈ ਕਨ੍ਹਈਆ ਸੇਵਾ ਸੁਸਾਇਟੀ ਵਾਲੇ ਵੀ ਆਏ ਹੋਏ ਹਨ, ਉਹ ਜਾਲ ਦੀ ਸੇਵਾ ਕਰ ਰਹੇ ਨੇ, ਜਾਲ ਲੈ ਕੇ ਆਏ ਨੇ ਜੀ। ਫਾਇਰ ਬ੍ਰਿਗੇਡ ਵੀ Abohar ਤੋਂ ਪਹੁੰਚੀ ਹੋਈ ਹੈ ਜੀ, ਤੇ ਜਲਦੀ ਹੈਡਰਾ ਵੀ ਆ ਜਾਏਗਾ ਜੀ ਤੇ ਬੱਚੇ ਨੂੰ ਥੱਲੇ ਸਹੀ ਸਲਾਮਤ ਉਤਾਰ ਲਿਆ ਜਾਏਗਾ ਜੀ।
ਅ, ਸਾਨੂੰ ਜੀ ਸਵੇਰੇ ਕਾਲ ਆਈ ਸੀ ਫਾਇਰ ਬ੍ਰਿਗੇਡ ਦੇ ਵਿੱਚ ਕਿ ਉੱਪਰ ਮਤਲਬ ਕਿ ਅ, ਜੋ ਉੱਪਰ ਜਾਣ ਵਾਲੀ ਜੋ ਚੇਅਰ ਹੁੰਦੀ ਆ ਨਿਸ਼ਾਨ ਸਾਹਿਬ ਦੇ ਉੱਪਰ ਬੰਨਣ ਵਾਲੀ, ਉਹ ਅੜ ਚੁੱਕੀ ਆ ਤੇ ਜਲਦੀ ਤੋਂ ਜਲਦੀ ਪਹੁੰਚੋ। ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਇੱਥੇ ਪਹੁੰਚੇ ਆ ਤੇ ਹੁਣ ਰੈਸਕਿਊ ਦਾ ਕੰਮ ਚੱਲ ਰਿਹਾ ਜੀ। ਬਟ ਉਚਾਈ ਬਹੁਤ ਜ਼ਿਆਦਾ ਜੀ, ਸੌ ਫੁੱਟ ਤੋਂ ਉੱਪਰ ਉਚਾਈ ਆ, ਤਾਂ ਕਰਕੇ ਹੁਣ ਨਾ ਗੱਡੀ ਅੰਦਰ ਜਾ ਰਹੀ ਆ ਤੇ ਪੌੜੀ ਵੀ ਸਾਡੇ ਕੋਲ ਪੰਜਾਹ ਫੁੱਟ ਫੁੱਟ ਦਾ ਹੈ ਹੀ, ਉਹ ਉੱਪਰ ਅਸੀਂ ਲਾ ਕੇ ਉੱਪਰ ਜਾਣ ਦੀ ਕੋਸ਼ਿਸ਼ ਕੀਤੀ ਆ, ਪਰ ਜਿਹੜਾ ਨਿਸ਼ਾਨ ਸਾਹਿਬ ਦੇ ਉੱਪਰ ਹੈ ਜੀ, ਉਹ ਥੋੜ੍ਹਾ ਜਿਹਾ ਮਤਲਬ ਕਿ ਜਰਜਰ ਹਾਲਤ ਦੇ ਵਿੱਚ ਹੈ, ਤਾਂ ਕਰਕੇ ਉੱਪਰ ਪੌੜੀ ਦਾ ਵਜਨ ਨਹੀਂ ਸਹਿ ਰਿਹਾ ਜੀ।
ਜੀ, ਕਿੰਨੇ ਘੰਟੇ ਹੋ ਗਏ ਲਗਭਗ ਸਰ ਇਹਨਾਂ ਨੂੰ?
ਸਾਨੂੰ ਜੀ ਲਗਭਗ ਸਾਨੂੰ ਇੱਥੇ ਆਏ ਨੂੰ ਢਾਈ ਤੋਂ ਤਿੰਨ ਘੰਟੇ ਦੇ ਨੇੜੇ ਹੋ ਚੱਲਿਆ ਜੀ। ਉਸ ਤੋਂ ਪਹਿਲਾਂ ਵੀ ਕਹਿੰਦੇ ਜੀ ਕਿ ਉੱਪਰ ਫਸੇ ਹੋਏ ਨੇ।